ਲੋ ਕਿਸਾਨ ਭਰਾਵੋ, ਅੱਜ ਜਿਹੜੀ ਵੀਡੀਓ ਪਾਉਣ ਤੋਂ ਜਿਹੜੇ ਲੇਟ ਹੋ ਗਏ, ਕਿਸੇ ਕੰਮਕਾਰ ਦੇ ਰੁਝੇਵਿਆਂ ਲਈ ਬਾਹਰ ਜਾਣਾ ਪੈ ਗਿਆ ਸੀ, ਤਾਂ ਕਰਕੇ ਜਿਹੜੀ ਵੀਡੀਓ ਲੇਟ ਅਪਲੋਡ ਹੋ ਰਹੀ ਹੈ, ਉਸ ਗੱਲ ਦੀ ਦਿਲੋਂ ਮਾਫੀ ਚਾਹੁੰਦੇ ਆ। ਤੇ ਕਿਸਾਨ ਭਰਾਵੋ, ਅੱਜ ਇੱਕ ਜ਼ਰੂਰੀ ਜਿਹੜੀ ਨੋਟ ਕਰਨ ਵਾਲੀ ਗੱਲ, ਤੁਸੀਂ ਸਾਰੇ ਆਪਣੇ ਪੇਜ ਤੇ ਫਾਰਮਰ ਵੀਰ ਜੁੜੇ ਹੋ। ਮੇਰਾ ਪਿੰਡ ਮੌੜ ਜੀ, ਜ਼ਿਲ੍ਹਾ ਫਰੀਦਕੋਟ, ਹਲਕਾ ਇਸ ਪਿੰਡ ਨੂੰ ਜਿਹੜਾ ਕੋਟਕਪੂਰਾ ਪੈ ਗਿਆ। ਜਿਹੜੇ ਵੀਰ ਸੰਦ ਲੈਣ ਬਾਰੇ ਵਿਚਾਰ ਕਰ ਰਹੇ ਆ ਜਾਂ ਸੰਦਾਂ ਦੀ ਤਲਾਸ਼ ਦੇ ਵਿੱਚ ਹੈ, ਤੇ ਮੇਰੇ ਪਿੰਡ ਦੀ ਸੁਸਾਇਟੀ ਦੇ ਵਿੱਚ ਖੁੱਲ੍ਹੀ ਬੋਲੀ ਹੋਣ ਜਾ ਰਹੀ ਹੈ ਮਿਤੀ ਨੌਂ ਸਤੰਬਰ, ਦਿਨ ਸੋਮਵਾਰ ਨੂੰ, ਮਤਲਬ ਅੱਜ ਦੀ ਵੀਡੀਓ ਰਿਕਾਰਡ ਹੋ ਰਹੀ ਹੈ ਸ਼ਨੀਵਾਰ ਨੂੰ, ਮਤਲਬ ਪਰਸੋਂ। ਟਾਈਮ ਹੈਗਾ ਜੀ ਦਸ ਵਜੇ ਦਾ। ਉਸ ਦੇ ਵਿੱਚ ਜਿਹੜੀ ਪੰਜ ਹਜ਼ਾਰ ਰੁਪਈਆ ਸਿਕਿਉਰਿਟੀ ਫੀਸ ਤੁਹਾਨੂੰ ਦੇਣੀ ਪਊਗੀ ਜੇ ਤੁਸੀਂ ਬੋਲੀ ਕਰਨਾ ਚਾਹੁੰਦੇ ਹੋ। ਮੈਂ ਸੰਦਾਂ ਦਾ ਵੇਰਵਾ ਦੱਸ ਦਿੰਦਾ। ਸੰਦਾਂ ਦਾ ਵੇਰਵਾ ਹੈਗਾ ਜੀ, ਦੋ ਤਵੀਆਂ ਸੈੱਟ ਹੈਗੇ ਆ ਜੀ, ਇੱਕ ਅਠਾਰਾਂ ਤੇ ਸੋਲਾਂ ਤਵੀਆਂ, ਦੋ ਜਿਹੜਾ ਨਰਮਾ ਬਿਜਾਈ ਵਾਲੇ ਮਸ਼ੀਨਾਂ ਹੈਗੀਆਂ, ਇੱਕ ਤਿੰਨ ਪੋਰਾਂ ਵਾਲੀ, ਇੱਕ ਚਾਰ ਪੋਰਾਂ ਵਾਲੀ। ਉਸ ਤੋਂ ਬਾਅਦ ਜਿਹੜੀਆਂ ਕਣਕ ਬਿਜਾਈ ਮਸ਼ੀਨ ਆ ਗਈਆਂ ਗਿਆਰਾਂ ਪੋਰੀ ਤੇ ਤੇਰਾਂ ਪੋਰੀ ਜੀ। ਤੇਰਾਂ ਪੋਰੀ ਜ਼ੀਰੋ ਡਰਿੱਲ ਆ ਗਈ ਹੈ, ਇੱਕ ਕਰਾਹਾ ਆ ਗਿਆ ਜੀ, ਇੱਕ ਜਿੰਦਰੀ ਆ ਗਈ ਵੱਟਾਂ ਪਾਉਣ ਵਾਲੀ, ਤੇਰਾਂ ਫੁੱਟਾ ਸੁਹਾਗਾ ਆ ਗਿਆ, ਇੱਕ ਕੱਦੂ ਕਰਨੀ ਹੈਗੀ। ਉਸ ਤੋਂ ਬਾਅਦ ਇੱਕ ਪਲੋ ਤੇ ਹੈਪੀ ਸੀਡਰ ਵੀ ਪਿਆ। ਇਹ ਸੰਦਾਂ ਦੀ ਜਿਹੜੀ ਨਿਲਾਮੀ ਹੋਣ ਜਾ ਰਹੀ ਹੈ ਪਿੰਡ ਮੌੜ ਦੇ ਵਿੱਚ। ਜੇ ਤੁਸੀਂ ਇਹਦੀ ਪ੍ਰੋਪਰ ਵੀਡੀਓ ਦੇਖਣਾ ਚਾਹੁੰਦੇ ਤਾਂ ਅੱਜ ਆਪਾਂ ਵੀਡੀਓ ਅਪਲੋਡ ਕੀਤੀ ਹੋਈ ਹੈ ਆਪਣੇ YouTube channel ਤੇ ਜਾਂ Facebook ਜਾ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਮਿਤੀ ਨੌਂ ਸਤੰਬਰ, ਦਿਨ ਸੋਮਵਾਰ ਨੂੰ, ਸਮਾਂ ਸਵੇਰੇ ਦਸ ਵਜੇ ਦਾ ਜੀ। ਖੁੱਲ੍ਹੀ ਬੋਲੀ ਦਾ ਜਿਹੜਾ ਪ੍ਰਧਾਨ ਸਾਹਿਬ ਹੋਰਾਂ ਨੇ, ਸਕੱਤਰ ਸੋਸਾਇਟੀ ਦੇ ਜਿਹੜੇ ਸੈਕਟਰੀ ਸਾਹਿਬ ਆ, ਉਹਨਾਂ ਵੱਲੋਂ ਜਿਹੜੀ ਬੇਨਤੀ ਅਨਾਉਂਸ ਕੀਤਾ ਗਿਆ ਵਾ, ਜਿਹੜੀ ਕੋਈ ਵੀ ਬੰਦਾ ਆ ਕੇ ਜਿਹੜਾ ਬੋਲੀ ਕਰ ਸਕਦਾ। ਲੋ ਕਿਸਾਨ ਭਰਾਵੋ, ਮੰਡੀਆਂ ਦੀ ਗੱਲ ਕਰਦੇ ਹਾਂ। ਸੱਤ ਸਤੰਬਰ ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਦਸ ਰੁਪਏ ਲੱਗਿਆ ਜੀ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਪੰਜਾਹ ਰੁਪਏ। ਗੰਗੋਹ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਰੁਪਏ ਲੱਗਿਆ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਅਠਾਈ ਸੌ ਰੁਪਈਆ ਪ੍ਰਤੀ ਕੁਇੰਟਲ ਤੇ ਲੱਗਿਆ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਅਠਾਈ ਸੌ ਬਾਈ ਰੁਪਈਏ, ਇੱਕ ਸੌ ਇਕੱਤੀ ਕੁ ਰੁਪਏ ਦੀ ਜਿਹੜੀ ਕੱਲ੍ਹ ਨਾਲੋਂ ਜਿਹੜੀ ਇਸ ਮੰਡੀ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲੀ ਹੈ ਰੇਟਾਂ ਦੇ ਵਿੱਚ। ਸਮਾਲਖਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਇਕਹੱਤਰ ਰੁਪਈਆ, ਇਸ ਮੰਡੀ ਦੇ ਵਿੱਚ ਇੱਕ ਸੌ ਵੀਹ ਰੁਪਏ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਘਰੌੜਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਇਕਵੰਜਾ, ਇਸ ਮੰਡੀ ਦੇ ਵਿੱਚ ਛੱਬੀ ਰੁਪਈਆਂ ਦਾ ਜਿਹੜਾ ਰੇਟ ਵਾਧਾ ਤੇਜ਼ੀ ਦੇਖਣ ਨੂੰ ਮਿਲੀ ਆ। ਪਿਪਰੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਸ਼ਾਨਦਾਰ ਰੇਟ ਰਿਹਾ ਉਨੱਤੀ ਸੌ ਰੁਪਈਏ ਪ੍ਰਤੀ ਕੁਇੰਟਲ। ਕਿਸਾਨ ਭਰਾਵੋ, ਇਹ ਸੱਤ ਤਰੀਕ ਦੇ ਜਿਹੜੇ ਬਾਸਮਤੀ ਦੇ ਪੰਦਰਾਂ ਸੌ ਨੌਂ ਦੇ ਆ। ਬਹੁਤ ਕਿਸਾਨ ਵੀਰ ਕਹਿੰਦੇ ਵੀ ਚੌਦਾਂ ਸੌ ਇੱਕ ਮੁੱਛਲ ਜਾਂ ਹੋਰ ਬਾਸਮਤੀ ਦੀਆਂ ਜਿਹੜੀਆਂ ਕਿਸਮਾਂ ਆਪਣੇ ਪੰਜਾਬ ਦੀਆਂ ਮੰਡੀਆਂ 'ਚ ਕੀ ਰੇਟ ਰਿਹਾ? ਆਪਣੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹਾਲੇ ਤੱਕ ਝੋਨਾ ਨਾ ਮਾਤਰ ਆਪਾਂ ਕਹਿ ਸਕਦੇ ਆ ਆਇਆ, ਪਰ ਅੱਜ ਜਿਹੜੀ ਸੱਤ ਤਰੀਕ ਹੋ ਗਈ ਹੈ, ਲਗਭਗ ਪੰਦਰਾਂ ਤੋਂ ਵੀਹ ਸਤੰਬਰ ਦੇ ਵਿੱਚ ਵਿੱਚ ਜਿਹੜੀਆਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਪੰਦਰਾਂ ਸੌ ਨੌ ਬਾਸਮਤੀ ਜਿਹੜੀ ਵਿਕਣੀ ਆਵੇਗੀ, ਉਸ ਦੀ ਆਮਦ ਸ਼ੁਰੂ ਹੋਵੇਗੀ, ਉਸ ਦੇ ਰੇਟ ਤੁਹਾਨੂੰ ਆਪਾਂ ਮੰਡੀ ਦੇ ਵਿੱਚ ਜਾ ਕੇ ਜ਼ਰੂਰ ਦਿਖਾਇਆ ਕਰਾਂਗੇ। ਬਾਕੀ ਜੇ ਤੁਹਾਨੂੰ ਕਿਸੇ ਕਿਸਮ ਦੀ ਮੰਡੀ ਬਾਰੇ, ਰੇਟ ਬਾਰੇ ਜਾਣਕਾਰੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਿਹੜਾ ਗੱਲਬਾਤ ਕਰਿਆ ਕਰੋ। ਤੇ ਬਾਕੀ ਨੋਟ ਕਰਿਓ ਜੀ, ਜੇ ਕੋਈ ਵੀ ਫਾਰਮਰ ਵੀਰ ਸੰਦਾਂ ਦਾ ਚਾਹਵਾਨ ਹੋਵੇ, ਸੰਦਾਂ ਦਾ ਵੇਰਵਾ ਤੁਹਾਨੂੰ ਮੈਂ ਦੱਸ ਦਿੱਤਾ ਵੀਡੀਓ ਦੇ ਸ਼ੁਰੂਆਤ ਦੇ ਵਿੱਚ।